ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਤੁਹਾਡੇ ਮਨ ਦੀਆਂ ਹਰ ਇੱਕ ਤਮੰਨਾ ਸੰਪੂਰਨ ਕਰਨ। ਅੱਜ ਆਪਾਂ ਦੇਖੋ, ਮੈਂ ਜਿੱਦਣ ਦੀ ਹੈ ਨਾ ਵੀਡੀਓ ਪਾਉਣ ਲੱਗੀ ਹਾਂ, ਜਿ ਕਿ ਮੇਰੇ ਮਨ ਦੇ ਵਿੱਚ ਵੈਸੇ ਹੀ ਬਲਬਲਾ ਆਇਆ ਸੀਗਾ, ਜਿਹੜੀ ਕਿ ਮੈਂ ਆਪਣੇ ਪਾਪਾ ਦੀ ਸ਼ਰਾਬ ਵਾਲੀ ਵੀਡੀਓ ਪਾਈ ਸੀਗੀ ਹਨਾ, ਵੀ ਕਿਸ ਤਰੀਕੇ ਨਾਲ ਉਹਨਾਂ ਨੇ ਉਹ ਛੱਡਿਆ ਸੀ। ਉਸ ਤੋਂ ਬਾਅਦ ਤੁਹਾਡੇ ਪਿਆਰ ਨੇ ਸਦਕਾ ਹਨਾ ਮੈਨੂੰ ਜੋ ਜੋ ਪਿਆਰ ਮਿਲ ਰਿਹਾ ਹੈਗਾ ਵੀ ਹਾਂ ਦੀਦੀ ਇਸ ਤਰੀਕੇ ਦਾ ਤੁਸੀਂ ਵੀਡੀਓ ਪਾਓ, ਮੈਂ ਉਸੇ ਤਰੀਕੇ ਦੀ ਵੀਡੀਓ ਤੁਹਾਡੇ ਲਈ ਹਨਾ ਲੈ ਕੇ ਆ ਰਹੀ ਹਾਂ। ਕਿਉਂਕਿ ਕਹਿੰਦੇ ਨੇ ਗੁਣ ਵੰਡਣ ਨਾਲ ਵੱਧਦੇ ਨੇ ਤੇ ਔਗਣ ਵੰਡਣ ਨਾਲ ਹਨਾ ਘਟਦੇ ਆ। ਤੇ ਇਸੇ ਕਰਕੇ ਮੈਂ ਤੁਹਾਨੂੰ ਸਾਰੇ ਫਰੈਂਡ ਕਹਿਣੀ ਹੁੰਦੀ ਹੈਗੀ ਵੀ ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ। ਤੇ ਜਦੋਂ ਮੈਂ ਇਹ ਵੀਡੀਓ ਪਾਈਆਂ ਨੇ ਪਾਠ ਕਰਨ ਦੀਆਂ ਵੀ ਕਿਸ ਪਾਠ ਨਾਲ ਕੀ ਹੋ ਸਕਦਾ, ਕਿਸ ਪਾਠ ਨਾਲ ਕੀ ਹੋ ਸਕਦਾ, ਤਾਂ ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ ਕਿ ਦੀਦੀ ਅਸੀਂ ਅਰਦਾਸ ਕਿਵੇਂ ਕਰੀਏ। ਦੇਖੋ, ਇੱਕ ਦੋ ਫਰੈਂਡ ਨੂੰ ਤਾਂ ਮੈਂ ਕਮੈਂਟ ਬਾਕਸ ਦੇ ਵਿੱਚ ਜਵਾਬ ਦੇਤਾ ਵੀ ਇਸ ਤਰੀਕੇ ਨਾਲ ਤੁਸੀਂ ਅਰਦਾਸ ਕਰ ਲੈਣੀ ਹੈ, ਪਰ ਫਿਰ ਵੀ ਮਨ ਦੇ ਵਿੱਚ ਡਾਊਟ ਰਹਿੰਦਾ ਹੈਗਾ ਹਨਾ, ਹੋਣਾ ਵੀ ਚਾਹੀਦਾ ਕਿਉਂਕਿ ਆਪਾਂ ਸਾਰਾ ਕੁਝ ਕਰ ਲੈਂਦੇ ਹਾਂ ਹਨਾ, ਪਰ ਜਦੋਂ ਆਪਾਂ ਨੇ ਮੰਗਣਾ ਹੁੰਦਾ ਉਸ ਟਾਈਮ ਆਪਾਂ ਗਲਤੀ ਕਰ ਲੈਂਦੇ ਆਂਗੇ। ਦੇਖੋ, ਵਾਹਿਗੁਰੂ ਜੀ ਹਰ ਇੱਕ ਜਗ੍ਹਾ ਤੇ ਪੱਤ ਰੱਖਦੇ ਨੇ ਅਗਰ ਵਿਸ਼ਵਾਸ ਹੋਵੇ। ਤੁਸੀਂ ਦੇਖਿਆ ਹੈਗਾ ਹਨਾ, ਪਿਛਲੀਆਂ ਸਾਖੀਆਂ ਤੁਸੀਂ ਨੇ ਸੁਣੀਆਂ ਹੋਣਗੀਆਂ, ਬਾਰਾਂ ਸਾਲ ਬਾਅਦ ਇੱਕ ਮਾਂ ਦੇ ਪੁੱਤ ਤੇ ਨੂੰਹ ਸਮੁੰਦਰ ਦੇ ਵਿੱਚੋਂ ਗੁਰੂ ਸਾਹਿਬਾਂ ਨੇ ਬੇੜਾ ਉਹਨਾਂ ਦਾ ਲਿਆਂਦਾ, ਲੱਖੀ ਸਾਹਿਬ ਵਣਜਾਰੇ ਦਾ ਡੁੱਬਦਾ ਬੇੜਾ ਪਾਰ ਕੀਤਾ। ਹੋਰ ਵੀ ਪਤਾ ਨਹੀਂ ਕਿੰਨੀਆਂ ਕੁ ਸਾਖੀਆਂ ਨੇ, ਮੈਂ ਤੁਹਾਨੂੰ ਕਿਤੇ ਫੇਰ ਇੱਕ ਇੱਕ ਕਰਕੇ ਸੁਣਾਉਂਗੀ। ਹੁਣ ਆਪਾਂ ਆਉਣੇ ਮੇਨ ਮੁੱਦੇ ਤੇ ਕਿ ਅਰਦਾਸ, ਜਦੋਂ ਵੀ ਆਪਾਂ ਨੇ ਪਾਠ ਕਰਨਾ ਹੈ, ਸ਼ੁਰੂ ਕਰਨਾ, ਕਿਸੇ ਵੀ ਹਨਾ ਬਿਰਤੀ ਵਾਸਤੇ ਕਰਨਾ, ਤਾਂ ਉਸਦੀ ਅਰਦਾਸ ਕਿਵੇਂ ਸ਼ੁਰੂ ਕਰਨੀ ਹੈ। ਤੁਮ ਠਾਕੁਰ ਤੁਮ ਪੈ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ। ਜਿਹਨੂੰ ਵੀ ਜਿੰਨੇ ਕੁ ਦੇਖੋ ਹੁੰਦਾ ਹੈਗਾ ਪਰਮਾਤਮਾ ਦੀ ਕਿਰਪਾ ਦੇ ਨਾਲ ਅਰਦਾਸ ਆਪਾਂ ਸ਼ੁਰੂ ਕਰਦੇ ਹਾਂ। ਪਰ ਜਿਹੜੀ ਅਰਦਾਸ ਆਪਾਂ ਨੇ ਘਰੇ ਕਰਨੀ ਹੈ, ਖੁਦ ਕਰਨੀ ਹੈ ਨਾ, ਅਗਰ ਤੁਸੀਂ ਸੰਪੂਰਨ ਅਰਦਾਸ ਕਰਨੀ ਹੈ, ਤੁਹਾਨੂੰ ਆਉਂਦੀ ਹੈ ਤਾਂ ਤੁਸੀਂ ਮੂੰਹ ਜ਼ਬਾਨੀ ਵੀ ਕਰ ਸਕਦੇ ਹੋ, ਨਹੀਂ ਤੁਸੀਂ ਗੁਟਕਾ ਸਾਹਿਬ ਦੇ ਦੇਖੋ ਪਿੱਛੇ ਅਰਦਾਸ ਲਿਖੀ ਹੁੰਦੀ ਹੈ, ਤੁਸੀਂ ਉੱਥੋਂ ਕਰ ਸਕਦੇ ਹੋ। ਅਗਰ ਤੁਸੀਂ ਓਨੀ ਅਰਦਾਸ ਨਹੀਂ ਕਰ, ਹਾਂਜੀ ਦੇਖੋ, ਮੈਂ ਅਕਸਰ ਤੁਹਾਨੂੰ ਕਹਿਣੀ ਹੁੰਦੀ ਆ ਨਾ ਵੀ ਕੇਸੀ ਇਸ਼ਨਾਨ ਕਰਕੇ ਤੁਸੀਂ ਨੇ ਫੇਰ ਕੋਈ ਕਿਸੇ ਵੀ ਚੀਜ਼ ਦੇ ਨਿਮਿਤ ਤੁਸੀਂ ਨੇ ਆਪਣਾ ਕੋਈ, ਜਿੱਦਾਂ ਕਿ ਕਿਸੇ ਦੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਜਾਂ ਕੋਈ ਨੌਕਰੀ ਨਹੀਂ ਮਿਲ ਰਹੀ ਜਾਂ ਘਰ ਦੇ ਵਿੱਚ ਕੋਈ ਕਰਜ਼ਾ, ਬਿਮਾਰੀ, ਸ਼ਰਾਬ ਕੁਝ ਵੀ ਹੈ ਨਾ, ਉਹਦੇ ਵਾਸਤੇ ਤੁਸੀਂ ਨੇ ਜਦੋਂ ਵੀ ਪਾਠ ਸ਼ੁਰੂ ਕਰਨਾ, ਸਭ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਹੈ। ਉਸ ਤੋਂ ਬਾਅਦ ਅਗਰ ਤੁਸੀਂ ਕਿਸੇ ਚੀਜ਼ ਦੇ ਨਿਮਿਤ ਕਰਨਾ ਹੈ, ਉਸ ਚੀਜ਼ ਤੇ ਤੁਸੀਂ ਨੇ ਫਿਰ ਥੋੜਾ ਜਿਹਾ ਪ੍ਰਸ਼ਾਦ ਸਜਾਉਣਾ। ਪ੍ਰਸ਼ਾਦ ਸਜਾ ਕੇ ਤੁਸੀਂ ਨੇ ਟੇਬਲ ਤੇ ਕਿਤੇ ਸੁੱਚੀ ਜਗ੍ਹਾ ਤੇ ਰੱਖਣਾ। ਫਿਰ ਤੁਸੀਂ ਨੇ ਸ਼ੁਰੂ ਤੋਂ ਅਰਦਾਸ ਕਰਨੀ ਹੈ। ਆਪਣੇ ਰੱਖ ਲਿਆ ਚੰਗੇ ਤਰੀਕੇ ਦੇ ਨਾਲ, ਆਪਾਂ ਚੌਕੜਾ ਲਗਾ ਕੇ ਨੀਚੇ ਬੈਠ ਜਾਣਾ। ਪ੍ਰਸ਼ਾਦ ਹਮੇਸ਼ਾ ਉੱਚੀ ਜਗ੍ਹਾ ਤੇ ਰੱਖਣਾ ਤੇ ਆਪਾਂ ਨੇ ਨੀਚੀ ਜਗ੍ਹਾ ਤੇ ਬੈਠਣਾ ਹੈਗਾ। ਉਸ ਤੋਂ ਬਾਅਦ ਆਪਾਂ ਨੇ ਅਰਦਾਸ ਕਰਨੀ ਹੈਗੀ, ਹੇ ਵਾਹਿਗੁਰੂ ਜੀ, ਦਸੇ ਪਾਤਸ਼ਾਹੀਆਂ ਦਾ ਤੁਸੀਂ ਨਾਮ ਵੀ ਲੈ ਸਕਦੇ ਹੋ। ਅਗਰ ਤੁਹਾਨੂੰ ਦਸੇ ਪਾਤਸ਼ਾਹੀਆਂ ਦਾ ਨਾਮ ਨਹੀਂ ਆਉਂਦਾ ਤਾਂ ਦੇਖੋ ਮਨ ਦੇ ਵਿੱਚ ਦੁਵਿਧਾ ਨਾ ਪਾਇਆ ਕਰੋ, ਕਿਉਂਕਿ ਗੁਰੂ ਸਾਹਿਬ ਬੋਲਾਂ ਦੇ ਨਾਲ ਅਰਦਾਸ ਕਬੂਲ ਨਹੀਂ ਕਰਦੇ। ਗੁਰੂ ਸਾਹਿਬ ਅੰਦਰੋਂ ਹਿਰਦੇ ਦੀ ਅਰਦਾਸ ਕਬੂਲ ਕਰਦੇ ਨੇ, ਅੰਦਰੋਂ ਮਨ ਦੀ ਅਰਦਾਸ ਕਬੂਲ ਕਰਦੇ ਨੇ। ਚਾਹੇ ਤੁਸੀਂ ਇੰਨਾ ਵੀ ਕਹਿ ਦਿਓ, ਹੇ ਵਾਹਿਗੁਰੂ ਜੀ, ਮੈਂ ਪਾਠ ਕਰਨ ਲੱਗਿਆ, ਮੈਥੋਂ ਗਲਤੀ ਨਾ ਹੋਵੇ, ਮੈਨੂੰ ਮਾਫ ਕਰਿਓ, ਇੰਨੀ ਵੀ ਅਰਦਾਸ ਤੁਹਾਡੀ ਜਦੋਂ ਅੰਦਰੋਂ ਹਿਰਦੇ ਚੋਂ ਕਰੋਗੇ, ਕਬੂਲ ਹੋ ਜੂਗੀ। ਇਹ ਨਹੀਂ ਹੁੰਦਾ ਵੀ ਹਾਂ ਮੈਨੂੰ ਤਾਂ ਅਰਦਾਸ ਕਰਨੀ ਨਹੀਂ ਆਉਂਦੀ, ਮੈਂ ਜਾ ਕੇ ਗੁਰਦੁਆਰਾ ਸਾਹਿਬ ਕਿਤੋਂ ਕਰਵਾਵਾਂ ਜਾਂ ਇਦਾਂ ਕਰਵਾਵਾਂ। ਦੇਖੋ, ਜਿਹੜੀ ਤੁਹਾਡੀ ਭਾਵਨਾ ਉਹ ਗੁਰਦੁਆਰੇ ਵਾਲੇ ਹਨਾ ਭਾਈ ਸਾਹਿਬ ਦੀ ਨਹੀਂ ਹੈਗੀ। ਠੀਕ ਹੈ, ਜਦੋਂ ਆਪਾਂ ਜਾਂਦੇ ਹਾਂ, ਆਪਾਂ ਕੋਈ ਦੇਗ ਸਜਾਉਣਾ ਜਾਂ ਕੋਈ ਕਾਰਜ ਕਰਾਉਣਾ, ਆਪਾਂ ਨੂੰ ਉਦੋਂ ਅਰਦਾਸ ਕਰਵਾਉਣੀ ਸਹੀ ਚਾਹੀਦੀ ਹੈ, ਕਿਉਂਕਿ ਉਹ ਵਜ਼ੀਰ ਨੇ ਗੁਰੂ ਦੇ। ਪਰ ਅਰਦਾਸ ਵੀ ਕਦੇ ਖਾਲੀ ਹੱਥ ਨਹੀਂ ਕਰਾਉਣੀ ਚਾਹੀਦੀ। ਉਹਨਾਂ ਨੂੰ ਸਵਾ ਸੌ ਰੁਪਇਆ, ਪੰਜ ਸੌ, ਦੋ ਸੌ ਪੰਜਾਹ, ਜਿੰਨੇ ਤੁਹਾਡੇ ਕੋਲ ਸਰਦੇ ਨੇ, ਦੇਣੇ ਚਾਹੀਦੇ ਨੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਅਰਦਾਸ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਆਪਣੀਆਂ ਅੱਖਾਂ ਬੰਦ ਕਰਕੇ ਬੋਲਣਾ ਹੈ, ਹੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਜੋਦੜੀ ਬੇਨਤੀ ਹੈ ਪਿਤਾ ਜੀ, ਮੈਂ ਆਪ ਜੀ ਦੀ ਨਿਮਾਣੀ ਬੱਚੀ ਜਾਂ ਬੱਚਾ ਕਿਸੇ ਵੀ ਕਾਰਜ ਦਾ ਤੁਸੀਂ ਜਿਹੜੇ ਦੇ ਥਰੂ ਕਰਨਾ ਹੈ ਉਸ ਦਾ ਨਾਮ ਲੈ ਕੇ ਇਸ ਕਾਰਜ ਲਈ ਆਪਣੀ ਤੁਹਾਨੂੰ ਪਿਤਾ ਜੀ ਹਾਜ਼ਰ ਨਾਜ਼ਰ ਸਮਝਦੇ ਹੋਏ ਪਾਠ ਸ਼ੁਰੂ ਕਰਨ ਲੱਗੀ ਹਾਂ। ਤੁਹਾਡੇ ਨਿਮਿਤ, ਪਾਠ ਦੇ ਨਿਮਿਤ ਮੈਂ ਦੇਗ ਸਜਾਈ ਹੈ। ਪ੍ਰਸਾਦ ਸਜਾਉਂਦੇ ਤੋਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਚੁੱਕਾਂ, ਤਰੁੱਠੀਆਂ ਰਹਿ ਜਾਂਦੀਆਂ ਨੇ। ਕਿਰਪਾ ਕਰਨੀ, ਮਾਫ ਕਰ ਦੇਣਾ। ਇਸ ਭੋਗ ਨੂੰ ਤੁਸੀਂ ਭੋਗ ਲਗਾਓ, ਲੱਗਿਆ ਹੋਇਆ ਭੋਗ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਜੋ ਵੀ ਛਕੇ ਵਾਹਿਗੁਰੂ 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 ਜਪੇ। ਕਿਰਪਾ ਕਰਨੀ ਵਾਹਿਗੁਰੂ ਜੀ। ਹੁਣ ਮੈਂ ਪਾਠ ਸ਼ੁਰੂ ਕਰਨ ਲੱਗੀ ਹਾਂ। ਪਾਠ ਕਰਦਿਆਂ ਤੋਂ ਅਨੇਕਾਂ ਹੀ ਗਲਤੀਆਂ ਹੋਣਗੀਆਂ। ਬੱਚੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮਨ ਨੂੰ ਇਕਾਗਰਤਾ ਬਖਸ਼ਣੀ, ਸ਼ੁੱਧ ਪਾਠ ਕਰਵਾਉਣਾ। ਜਿਹੜੇ ਕਾਰਜ ਦੇ ਨਿਮਿਤ ਮੈਂ ਇਹ ਅਰਦਾਸ ਪਾਠ ਕਰਨ ਲੱਗੀ ਹਾਂ, ਉਸ ਕਾਰਜ ਨੂੰ ਸੰਪੂਰਨ ਕਰਨਾ ਵਾਹਿਗੁਰੂ ਜੀ, ਕਿਰਪਾ ਕਰਨੀ। ਧੰਨ ਸ੍ਰੀ ਗੁਰੂ ਨਾਨਕ, ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਨੇ ਇਸ ਤਰੀਕੇ ਨਾਲ ਅਰਦਾਸ ਕਰਨੀ। ਜਿਹੜਾ ਤੁਸੀਂ ਦੇਗ ਸਜਾਈ ਹੈ ਉਹਦੇ ਵਿੱਚ ਕਿਰਪਾਨ ਨਾਲ ਭੇਟਾ ਕਰਕੇ ਉਸ ਤੋਂ ਬਾਅਦ, ਕਿਉਂਕਿ ਮੈਨੂੰ ਕਈ ਵੀਰਾਂ ਨੇ ਇਹ ਵੀ ਪੁੱਛਿਆ ਹੈਗਾ ਵੀ ਕਿੱਦਾਂ ਅਸੀਂ ਨੇ ਭੋਗ ਲਵਾਉਣਾ, ਫਿਰ ਤੁਸੀਂ ਥੋੜਾ ਜਿਹਾ ਪ੍ਰਸ਼ਾਦ ਲੈ ਕੇ ਪਹਿਲਾਂ ਗੁਰੂ ਸਾਹਿਬਾਂ ਦਾ ਕੱਢਣਾ ਇੱਕ ਕੌਲੀ 'ਚ ਅਲੱਗ ਤੋਂ, ਫਿਰ ਉਹਨੂੰ ਵਿੱਚ ਰਲਾ ਲੈਣਾ। ਉਸ ਤੋਂ ਬਾਅਦ ਫਿਰ ਤੁਸੀਂ ਨੇ ਉਸੇ ਕੌਲੀ ਵਿੱਚ, ਅਲੱਗ ਕੌਲੀ ਵਿੱਚ ਥੋੜਾ ਥੋੜਾ ਪ੍ਰਸ਼ਾਦ ਲੈ ਕੇ ਪੰਜ ਜਗ੍ਹਾ ਤੇ ਰੱਖਣਾ। ਉਹ ਪੰਜਾਂ ਪਿਆਰਿਆਂ ਦਾ ਕੱਢਿਆ ਜਾਂਦਾ ਹੁੰਦਾ। ਫਿਰ ਅਰਦਾਸ ਕਰਕੇ ਵਾਹਿਗੁਰੂ ਤੁਸੀਂ ਛਕੋ, ਵਾਹਿਗੁਰੂ ਜੀ ਛਕਣ ਦੀ ਆਗਿਆ ਬਖਸ਼ਿਸ਼ ਕਰੋ। ਫਿਰ ਉਹਨੂੰ ਸਾਰੇ ਨੂੰ ਵਿੱਚ ਰਲਾ ਲਓ। ਫਿਰ ਉਹਨੂੰ ਚੰਗੇ ਤਰੀਕੇ ਦੇ ਨਾਲ ਰਲਾ ਕੇ ਫਿਰ ਸਾਰੀ ਸੰਗਤ ਨੂੰ ਬਰਾਬਰ ਬਰਾਬਰ ਮਾਤਰਾ ਦੇ ਵਿੱਚ ਪ੍ਰਸ਼ਾਦ ਦੇਣਾ। ਉਸ ਤੋਂ ਬਾਅਦ ਦੇਖੋ, ਇਹ ਇੱਕ ਦਿਨ ਕਰਨਾ ਜਦੋਂ ਤੁਸੀਂ ਨੇ ਪਾਠ ਸਟਾਰਟ ਕਰਨਾ ਤੇ ਬਾਕੀ ਜਦੋਂ ਤੁਹਾਡਾ ਕਾਰਜ ਸੰਪੂਰਨ ਹੁੰਦਾ ਉਸ ਟਾਈਮ ਕਰਨਾ। ਉਸ ਤੋਂ ਬਾਅਦ ਤੁਸੀਂ ਨੇ ਆਨੰਦ ਸਾਹਿਬ ਦਾ ਪਾਠ, ਪਹਿਲਾਂ ਜਪਜੀ ਸਾਹਿਬ ਦਾ ਪਾਠ, ਫਿਰ ਆਨੰਦ ਸਾਹਿਬ ਦਾ ਸੰਪੂਰਨ ਪਾਠ। ਉਸ ਤੋਂ ਬਾਅਦ ਜਿਹੜਾ ਸ਼ਬਦ ਦਾ ਪਾਠ ਕਰਨਾ ਹੈ, ਤੁਸੀਂ ਚੌਪਈ ਸਾਹਿਬ ਦਾ ਪਾਠ ਕਰਨਾ ਹੈ ਜਾਂ ਤੁਸੀਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ, ਤੁਸੀਂ ਇਹ ਪ੍ਰਾਰੰਭ ਕਰ ਸਕਦੇ ਹੋ। ਜਦੋਂ ਤੁਹਾਡਾ ਪਾਠ ਸੰਪੂਰਨ ਤਰੀਕੇ ਨਾਲ ਸਮਾਪਤ ਹੋ ਜੇ ਵੀ ਹੁਣ ਤੁਹਾਡਾ ਪਾਠ ਤੇ ਜਾਂ ਸ਼ਬਦ ਕੁਝ ਵੀ ਜੋ ਤੁਸੀਂ ਕਰਨਾ ਉਹ ਪੂਰਾ ਹੋ ਚੁੱਕਿਆ ਹੈਗਾ, ਤਾਂ ਤੁਸੀਂ ਨੇ ਫਿਰ ਅਰਦਾਸ ਕਰਨੀ ਹੈ, ਖੜੇ ਹੋ ਕੇ ਅਰਦਾਸ ਕਰਨੀ ਹੈ।
ਕਿ ਹੇ ਵਾਹਿਗੁਰੂ ਜੀ, ਹੇ ਗੁਰੂ ਨਾਨਕ ਜੀ, ਤੁਹਾਡੀ ਮਹਾਨ ਕਿਰਪਾ ਦੇ ਸਦਕਾ ਮੈਂ ਆਪਣੇ ਪਾਠ ਨੂੰ ਸੰਪੂਰਨ ਕਰ ਪਾਇਆਂਗਾ। ਤੁਸੀਂ ਨੇ ਬਹੁਤ ਵਿਘਨਾਂ ਤੋਂ ਬਚਾਇਆ ਹੈਗਾ। ਸ਼ਬਦ ਦਾ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫੀ ਦੇਣੀ, ਕਿਉਂਕਿ ਅਣਜਾਣੇ ਜਾਣੇ ਬੁੱਝ ਕੇ ਵੀ ਸਾਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਕਿਰਪਾ ਕਰਨੀ, ਸਾਨੂੰ ਮਾਫ ਕਰਨਾ। ਪੜ੍ਹੀ ਸੁਣੀ ਬਾਣੀ ਨੂੰ ਦਰਗਾਹ ਸੱਚਖੰਡ ਵਿੱਚ ਲੇਖੇ ਲਾ ਲੈਣਾ। ਕਿਰਪਾ ਕਰਨੀ ਵਾਹਿਗੁਰੂ ਜੀ, ਅੱਗੇ ਸੰਪੂਰਨ ਨਿਤਨੇਮ ਕਰਨ ਦੀ ਆਗਿਆ ਬਖਸ਼ਿਸ਼ ਕਰਨੀ। ਆਪਣਾ ਮਿਹਰ ਭਰਿਆ ਹੱਥ ਸਾਰੇ ਪਰਿਵਾਰ ਤੇ ਰੱਖਣਾ। ਜਿਸ ਕਾਰਜ ਦੇ ਨਿਮਿਤ ਇਹ ਮੈਂ ਪਾਠ ਕੀਤਾ, ਉਹਨੂੰ ਸੰਪੂਰਨ ਕਰਨਾ। ਦੇਖੋ, ਇਸ ਤਰੀਕੇ ਨਾਲ ਮਰਿਆਦਾ ਨਾਲ ਤੁਸੀਂ ਅਰਦਾਸ ਕਰੋਗੇ ਤਾਂ ਵਾਹਿਗੁਰੂ ਜੀ ਜ਼ਰੂਰ ਸੁਣਨਗੇ। ਕਦੇ ਵੀ ਇਸ ਦੁਵਿਧਾ 'ਚ ਨਾ ਪੈਣਾ ਵੀ ਮੈਂ ਪੂਰੀ ਅਰਦਾਸ ਨਹੀਂ ਕੀਤੀ, ਵੀ ਗੁਰਦੁਆਰਾ ਸਾਹਿਬ ਇਦਾਂ ਅਰਦਾਸ ਹੁੰਦੀ ਹੈ। ਜੋ ਵੀ ਤੁਹਾਡੇ ਮਨ ਦੀ ਭਾਵਨਾ ਆਉਂਦੀ ਹੈਗੀ, ਦੇਖੋ, ਜਦੋਂ ਵੀ ਤੁਸੀਂ ਕਿਤੇ ਵੀ ਜਾਣਾ, ਉਸੇ ਟਾਈਮ ਅਰਦਾਸ ਕਰਕੇ ਜਾਓ। ਦਵਾਈ ਲੈਣ ਜਾਣਾ ਤਾਂ ਵਾਹਿਗੁਰੂ ਜੀ ਹਨਾ ਤੁਹਾਨੂੰ ਸਹੀ ਜਗ੍ਹਾ ਲੈ ਕੇ ਜਾਣਗੇ, ਕਿਉਂਕਿ ਆਪਾਂ ਜਾਂਦੇ ਹਾਂ ਡਾਕਟਰ ਦੇ, ਆਪਾਂ ਨੂੰ ਕੋਈ ਦੱਸ ਦਿੰਦਾ ਹੈ। ਜੋ ਡਾਕਟਰ ਦੇ ਜਾਣ ਤੋਂ ਵੀ ਪਹਿਲਾਂ ਅਰਦਾਸ ਕਰਨੀ। ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੈ ਰਾਸ ਵਿੱਚ ਆਪ ਖਲੋਆ। ਹੇ ਵਾਹਿਗੁਰੂ ਜੀ, ਮੈਨੂੰ ਉਸ ਵੈਦ ਹਕੀਮ ਡਾਕਟਰ ਕੋਲ ਲੈ ਕੇ ਜਾਣਾ ਜਿੱਥੇ ਮੇਰਾ ਰੋਗ ਦਾ ਸਹੀ ਇਲਾਜ ਹੋ ਜਾਵੇ। ਦੇਖੋ, ਵਾਹਿਗੁਰੂ ਜੀ ਤੁਹਾਨੂੰ ਉੱਥੇ ਹੀ ਲੈ ਕੇ ਜਾਣਗੇ ਜਿੱਥੋਂ ਤੁਹਾਡਾ ਰੋਗ ਖਤਮ ਹੋਊਗਾ, ਕਿਉਂਕਿ ਆਪਾਂ ਭਟਕਦੇ ਰਹਿਣੇ ਆਂਗੇ। ਪੈਸਾ ਕੁਛ ਨਹੀਂ ਕਰਦਾ। ਕਈ ਹੁਣ ਹੁੰਦਾ ਵੀ ਮੈਂ ਪੈਸੇ ਨਾਲ ਇਦਾਂ ਕਰ ਲੂੰ, ਵਾਹਿਗੁਰੂ ਕੀ ਕਰ ਦੂ। ਦੇਖੋ, ਕਰਨਾ ਵਾਹਿਗੁਰੂ ਨੇ ਹੈ। ਵਾਹਿਗੁਰੂ ਜੀ ਬਹੁਤ ਵੱਡੇ ਵੱਡਿਆਂ ਦੀ ਅਕਲ ਨੂੰ ਠਿਕਾਣੇ ਲਿਆ ਦਿੰਦੇ ਹੁੰਦੇ ਨੇਗੇ। ਭਰੋਸਾ ਰੱਖਿਓ। ਕੋਈ ਵੀ ਤੁਹਾਡਾ ਹਨਾ ਮਤਲਬ ਕਿ ਹੋਇਆ ਵੀ ਮਨ ਦੇ ਵਿੱਚ ਦੁਵਿਧਾ ਹੋਈ ਤਾਂ ਤੁਸੀਂ ਮੈਨੂੰ ਦੁਬਾਰਾ ਤੋਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਦੇਖੋ, ਅਰਦਾਸ ਦੀ ਮੈਂ ਤੁਹਾਨੂੰ ਪ੍ਰੋਪਰ ਵਿਧੀ ਦੱਸ ਦਿੱਤੀ ਹੈਗੀ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਣੀ ਨਿਮਾਣੀ ਜਿਹੀ ਭੈਣ ਨੂੰ, ਬੱਚੀ ਨੂੰ ਸਾਥ ਜ਼ਰੂਰ ਦੇਣਾ, ਕਿਉਂਕਿ ਤੁਹਾਡੇ ਸਾਥ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਅੱਗੇ ਵਧਾਂਗੇ। ਦੇਖੋ, ਇਸ ਰਸਤੇ ਤੇ ਮੈਨੂੰ ਉਹਨਾਂ ਨੇ ਹੀ ਚਲਾਇਆ, ਨਹੀਂ ਤਾਂ ਮੈਂ ਤਾਂ ਕੁਕਿੰਗ ਕਰਦੀ ਹੁੰਦੀ ਸੀ, ਕੁਕਿੰਗ ਦਾ ਚੈਨਲ ਸੀਗਾ ਮੇਰਾ। ਪਤਾ ਨਹੀਂ ਵਾਹਿਗੁਰੂ ਜੀ ਨੇ ਇੱਧਰ ਮੈਨੂੰ ਕਿਉਂ ਮੋੜਤਾ, ਮੈਨੂੰ ਨਹੀਂ ਪਤਾ ਹੈਗਾ। ਬਸ ਮੈਂ ਵੀ ਇਹੀ ਨਿਮਾਣੀ ਬੱਚੀ ਅਰਦਾਸ ਕਰਦੀ ਹਾਂ ਕਿ ਜਿੰਨੇ ਭੈਣ ਭਰਾ ਮੇਰੇ ਤੇ ਭਰੋਸਾ ਕਰ ਰਹੇ ਨੇ, ਵਾਹਿਗੁਰੂ ਤੇ ਭਰੋਸਾ ਕਰ ਰਹੇ ਨੇ, ਕਿ ਉਹਨਾਂ ਦੇ ਸਾਰਿਆਂ ਦੇ ਕਾਰਜ ਸੰਪੂਰਨ ਕਰ, ਮੈਨੂੰ ਵੀ ਉਸ ਗਰੀਬੜੇ ਸਿੱਖ ਦੀ ਤਰ੍ਹਾਂ ਮਾਣ ਬਖਸ਼ਣ, ਤਾਂ ਕਿ ਤੁਹਾਡੇ ਮੈਨੂੰ ਮੈਸੇਜ ਆਉਣ ਵੀ ਦੀਦੀ, ਵਾਹਿਗੁਰੂ ਜੀ ਨੇ ਸਾਡੀ ਇਹ ਸੁਣ ਲਈ, ਵਾਹਿਗੁਰੂ ਜੀ ਨੇ ਸਾਡੀ ਆਹ ਸੁਣ ਲਈ। ਬਸ ਮੈਂ ਇਹੀ ਚਾਹੁੰਦੀ ਹਾਂ, ਕਿਉਂਕਿ ਜਦੋਂ ਆਪਾਂ ਕਿਸੇ ਦੇ ਵਾਸਤੇ ਹਨਾ ਤੁਸੀਂ ਮੇਰੇ ਨਾਲ ਜੁੜੇ ਹੋ, ਵਾਹਿਗੁਰੂ ਤੇ ਭਰੋਸਾ ਕਰ ਰਹੇ ਹੋ, ਤਾਂ ਵਾਹਿਗੁਰੂ ਜੀ ਤੁਹਾਡਾ ਭਰੋਸਾ ਕਦੇ ਨਾ ਟੁੱਟਣ ਦੇਣ। ਮੈਂ ਦਿਨ ਰਾਤ ਇਹੀ ਅਰਦਾਸਾਂ ਕਰਦੀ ਹਾਂ। ਤੇ ਅੱਗੇ ਮੈਨੂੰ ਕਈ ਫਰੈਂਡ ਨੇ ਪੁੱਛਿਆ ਵੀ ਬ੍ਰਹਮ ਕਵਚ ਦਾ ਪਾਠ ਕਿਵੇਂ ਕਰ ਸਕਦੇ ਹਾਂ ਹਨਾ, ਉਹਦਾ ਮੈਂ ਤੁਹਾਨੂੰ ਅਲੱਗ ਵੀਡੀਓ ਪਾਉਂਗੀ। ਤਾਂ ਮੈਨੂੰ ਆਗਿਆ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।